ਤੀਜਾ ਪੂਰ ਨਿਕਲ ਚੁੱਕਾ ਆ।
ਹਾਂ।
ਆਨੰਦ ਆ ਗਿਆ, ਆਨੰਦ। ਹੂੰ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਬਲੌਗ ਦੀ ਸ਼ੁਰੂਆਤ ਸਵੇਰੇ ਸਵੇਰੇ ਹੋ ਚੁੱਕੀ ਆ ਤੇ ਆਪਾਂ ਸ੍ਰੀ ਆਸਾ ਜੀ ਦੇ ਵਾਸਤੇ ਕੀਰਤਨ ਕਰਕੇ ਆਏ ਆ ਤੇ ਹੁਣ ਸਾਰੇ ਜਾਣੇ ਬੈਠ ਕੇ ਟੋਸਟਰ ਤੇ ਚਾਹ ਦਾ ਆਨੰਦ ਲੈਣਗੇ।
ਆ ਕੀ ਹੈ, ਤੂੰ ਦਿੱਤਾ?
ਬਾਬਾ ਜੀ ਸਾਰੀ ਤਿਆਰੀ ਕਰ ਰਹੇ ਆ।
ਥੋੜਾ ਦਿਖਾ ਦਿਓ ਹਜੇ ਸਮਾਨ ਸਮੂਨ।
ਹਾਂਜੀ, ਸਮਾਨ ਲੈਣ ਦਾ, ਬ੍ਰੈਡਾਂ ਲੈਣ ਦੀਆਂ ਦੋ, ਖੀਰੇ, ਟਮਾਟਰ, ਪਿਆਜ਼, ਮਿਓਨੀਜ਼ ਹੈਗੀ ਆ, ਮਸ਼ੀਨ ਲੈਣ ਦੀ ਆ, ਹਰੀਆਂ ਮਿਰਚਾਂ, ਪੂਦਨਾ ਪਾਦਨਾ ਵਿੱਚ ਪਾ ਕੇ ਕੈਚਅਪ ਨਾਲ।
ਉਹ ਪਿਆਜ਼ ਪਿਊਜ਼।
ਆਹ ਮਸ਼ੀਨ ਆ, ਇਹ 'ਚ ਆਪਾਂ ਟੋਸਟਰ ਬਣਾਵਾਂਗੇ। ਹੁਣ ਤਿਆਰੀ ਚੱਲ ਰਹੀ ਆ। ਉਹ ਦਰਵਾਜ਼ਾ ਵੀ ਬੰਦ ਕਰਿਓ ਤਾਂ ਬਾਬਾ ਜੀ। ਇੱਧਰ ਚਾਹ ਕਰਤੀ ਆ ਜੀ, ਉਹ ਬ੍ਰੈਡਾਂ ਪਈਆਂ ਦੋ ਤੇ ਟੋਸਟਰ ਚੱਲਣਗੇ।
ਬਾਬਾ ਜੀ, ਕਰ ਹੋਰ ਵੀ ਆ, ਆਹੀ ਆ।
ਆਹੀ।
ਫਰੂਟ ਵਾਂਗੂ ਹੀ ਬਣ ਜਾਊਗਾ ਨਾ।
ਹਾਂ, ਸੇਬ ਵੀ ਪਾ ਰਹੇ ਆ ਵਿੱਚ ਟੋਸਟਰ ਦੇ।
ਫਰੂਟ ਚਾਟ ਬਣ ਜਾਊਗਾ।
ਹਾਂ ਹਾਂ ਹਾਂ, ਮਜ਼ਾ ਆ ਜਾਊ।
ਮੱਖਣ ਵੀ ਹੈਗਾ, ਮਲਾਈ ਵੀ ਹੈਗੀ।
ਹੂੰ ਅਮੂਲ ਕਾ ਅਮੂਲ ਕਾ ਮੱਖਣ ਯੂਜ਼ ਕਰ ਰਹੇ ਹੈਂ।
ਮਲਾਈ, ਉਹ ਮਲਾਈ ਚੱਕ ਲਿਆਈ ਭਰਾਵਾ ਮਲਾਈ।
ਹਾਂ, ਮਿਓਨੀਜ਼ ਵੀ ਆ।
ਉਹ ਦਿਖਾਓ, ਮਲਾਈ ਦੇ ਦਰਸ਼ਨ ਕਰਾਓ।
ਹਾਂ, ਇੰਨਾ ਸਮਾਨ ਕੱਟ ਕੇ ਪਾਵਾਂਗੇ ਹੁਣ। ਮਲਾਈ ਵੀ ਲਿਆਂਦੀ ਆ, ਬਹੁਤ ਸਮਾਨ ਆ ਵੀ। ਆ ਮਸਾਲਾ ਜਿਹਾ ਵੀ ਕੁਝ ਲਿਆਂਦਾ ਆ।
ਖੋਲ ਕੇ ਦਿਖਾਓ ਮਲਾਈ ਮਾੜੀ ਜੀ।
ਦਿਖਾਓ ਕਿਹੜੀ ਕੁਆਲਿਟੀ ਦਾ।
ਮਲਾਈ ਖੋਲ ਕੇ ਦਿਖਾਓ, ਖੋਲ ਕੇ, ਖੋਲ ਕੇ ਦਿਖਾਓ ਮਲਾਈ, ਖੋਲ ਕੇ ਦਿਖਾਓ।
ਬ੍ਰੈਡ ਬ੍ਰੈਡ ਹੈਗਾ ਬਰਾਊਨ ਬ੍ਰੈਡ, ਵਧੀਆ ਕੁਆਲਿਟੀ ਦੇ ਬ੍ਰੈਡ। ਮਲਾਈ ਖੋਲੋ, ਇੱਦਾਂ ਖੋਲੋ ਬਈ, ਕਿੱਦਾਂ।
ਜਿੱਦਾਂ ਪਤੀਲੇ ਦਾ ਢੱਕਣ ਚੱਕ ਕੇ ਉਹ ਹਲਵਾਈ ਦਿਖਾਉਂਦੇ ਹੁੰਦੇ ਨਾ।
ਆਹ ਲਓ, ਆਹ ਲਓ ਜੀ, ਆਹ ਮਲਾਈ ਤੇ ਘਰ ਦੀ ਤਾਜ਼ਾ ਮਲਾਈ।
ਖੁਸ਼ਬੂ ਆਈ।
ਹਾਂ, ਖੁਸ਼ਬੂ ਵੀ ਆਈ ਆ। ਚਾਹ ਉਧਰ ਤਿਆਰ ਹੋ ਰਹੀ ਆ।
ਹੁਣ ਪਿਆਜ਼ ਵਧੀਆ ਹੋਏ।
ਹਾਂ ਹਾਂ, ਪਿਆਜ਼ ਵਧੀਆ। ਉਹ ਪਹਿਲਾਂ ਵਿੱਚ ਗਿੱਲਾ ਗਿੱਲਾ ਮਾਲ ਸੀ ਨਾ, ਪਿਆਜ਼ ਸੁੱਕ ਗਿਆ। ਲਓ ਜੀ, ਕੋਲ ਵਾਲੇ ਤੇ ਦਿਖਾਓ। ਇਹ ਚ ਪਾਈਏ ਮਲਾਈ। ਹਾਂ, ਮਿਓਨੀ
ਹਾਂਜੀ।
ਲੋ ਜੀ,
ਪਾਈਏ,
ਮਲਾਈ ਮਿਓਨੀਜ਼ ਪਾ ਲਓ।
ਇਹਦੇ ਵਿੱਚ ਜੀ ਸੇਬ, ਖੀਰਾ, ਪਿਆਜ਼, ਟਮਾਟਰ ਤੇ ਰੱਬ ਤੁਹਾਡਾ ਭਲਾ ਕਰੇ, ਮਿਰਚਾਂ ਤੇ ਪੂਦਨਾ ਤੇ ਉਹ ਕੀ ਸੀ ਆਪਣੇ ਉਹ ਜਿਹੜਾ ਉਹ ਲਾਉਂਦੇ ਹੁੰਦੇ, ਤੁਲਸੀ, ਠੀਕ ਆ, ਤੇ ਬ੍ਰੈਡ ਤੇ
ਮਿਓਨੀ ਪਾਈਏ ਯਾਰ, ਮਿਓਨੀ ਕਰੀ ਆ ਵੀ ਪਾ ਲਈਏ ਮਲਾਈ ਵੀ।
ਪਾ ਲਓ।
ਮਲਾਈ।
ਹੈਂ,
ਇਹ ਕਿ ਆਪਾਂ ਬ੍ਰੈਡਾਂ ਤੇ ਲਾ ਲਾਂਗੇ ਇਹਨੂੰ।
ਹਾਂ, ਵਿੱਚ ਹੀ ਪਾ ਲਾਂਗੇ ਥੋੜੀ।
ਨਾ ਨਾ, ਵਿੱਚ ਹੀ ਪੈਣੀ ਹੈ ਮਲਾਈ,
ਹਾਂ,
ਵਿੱਚੇ ਹੀ?
ਵਿੱਚ ਹੀ ਪਾ ਲਓ, ਪਾ ਲਓ, ਪਾ ਲਓ।
ਬਹੁਤ ਹੈ ਨਹੀਂ ਆ, ਫੇਰ ਹੀ ਕੱਲ੍ਹ ਨੂੰ।
ਨਹੀਂ, ਪਾ ਲਓ।
ਕੱਲ ਨੂੰ ਫਿਰ ਨਾਲ ਹੀ ਲਿਜਾਣੀ ਪੈਣੀ, ਫਿਰ ਫਰਿੱਜ 'ਚ ਰੱਖਣੀ ਪੈਣੀ ਆ। ਹਾਂ, ਬਸ ਠੀਕ ਆ। ਇਹ ਭਾਜੀ ਲੈ ਜਾਇਓ ਤੁਸੀਂ, ਫਰਿੱਜ 'ਚ ਰੱਖ ਲਿਓ ਹਨਾ, ਤੁਹਾਡਾ ਲਾਗੇ ਵਾਲਾ, ਮੇਰਾ ਕੰਮ ਦੂਰ ਦਾ ਥੋੜਾ ਜਿਹਾ।
ਹੂੰ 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 ਇਹਨੂੰ ਭਰ ਕੇ ਲਿਆਉਂਗਾ ਮੈਂ ਆਪਣੇ ਘਰੋਂ।
ਨਾ ਨਾ, ਭਰ ਕੇ ਠੀਕ ਆ।
ਆਹੋ, ਜਿੰਨੀ ਜ਼ਿਆਦਾ ਹੋਏਗੀ ਉਨਾ ਜ਼ਿਆਦਾ ਟੇਸਟ
ਹਾਂ
ਬਾਬਾ ਜੀ,
ਬਣਦਾ ਹੈਗਾ।
ਹਾਂ
ਮਟੀਰੀਅਲ ਜ਼ਿਆਦਾ ਲੱਗਦਾ,
ਤੇ ਲੂਣ ਵੀ ਪਾ ਲਓ ਵਿੱਚ ਮਸਾਲਾ।
ਹਾਂ, ਲੂਣ ਵੀ ਲਿਆਓ।
ਲੂਣ ਤੇ
ਹੈਗਾ ਲੂਣ?
ਹਾਂਜੀ ਹਾਂਜੀ, ਇਹ ਕਾਲਾ ਲੂਣ ਤੇ ਉਹ
ਕੈਚਅਪ ਵਗੈਰਾ ਸਾਰਾ ਕੁਛ ਹੈ ਨਾ।
ਹੂੰ ਹਾਂ ਹਾਂ, ਮਸਾਲਾ ਵੀ ਸੁੱਟੋ ਵਿੱਚ।
ਮਸਾਲਾ।
ਇੱਥੇ ਕੀ ਆ, ਛੇਕ ਜਿਹਾ ਇਹਦਾ।
ਪ੍ਰਭੂ ਜੀ, ਉਹ ਪਾਣਾ ਤੇ ਉਹ ਦੇਖੋ, ਮਸਾਲਾ ਖੋਲ ਕੇ ਦੇਖਣਾ ਸੀ ਕਿੱਦਾਂ ਕਿੱਦਾਂ ਦਾ।
ਕੋਈ ਨਹੀਂ, ਵਧੀਆ।
ਤੇ ਦੋ ਤਿੰਨ ਦਿਨ ਤਾਂ ਨਹੀਂ ਮਸਾਲੇ ਇਕੱਠੇ ਕੀਤੇ ਕੀ ਕੀ ਕੀਤੇ ਲੱਗਦਾ ਪਿਆ ਮੈਨੂੰ।
ਪਤਾ ਨਹੀਂ ਕੀ ਆ। ਆਹ ਦੋ ਆ।
ਤੁਸੀਂ ਲਿਆਂਦਾ?
ਹਾਂ,
ਆਹੋ, ਉਹਨਾਂ ਨੇ ਬੰਨ ਕੇ ਦਿੱਤਾ।
ਅੱਛਾ।
ਫੜੋ ਤਾਂ ਜਰਾ, ਇਹਨੂੰ ਵੀ ਕਰ ਦੇਣਾ।
ਚਲੋ,
ਆਹ ਦੋ ਤਿੰਨ ਆ ਮਸਾਲੇ ਆ ਤਾਂ ਪੈਕਟਾਂ ਜੀਆਂ ਦੋ ਤਿੰਨ।
ਉਹੀ ਤਾਂ ਹੀ ਮੈਨੂੰ ਲੱਗਦਾ ਸੀ ਬਾਬਾ ਜੀ।
ਅਲੱਗ ਅਲੱਗ ਫਲੇਵਰ ਹੋਣਾ।
ਹੂੰ।
ਹਾਂ ਹਾਂ
ਇਹ ਤਾਂ ਪਾ ਲਿਆ ਪਹਿਲਾਂ ਤੁਸੀਂ, ਲੱਗਦਾ ਮੈਨੂੰ ਇਹ
ਹੂੰ
ਇਹ ਤਾਂ ਪੈ ਗਿਆ
ਰਹਿਣ ਦੋ।
ਹੂੰ
ਕੰਮ, ਨਹੀਂ ਤਾਂ ਜ਼ਿਆਦਾ ਟਾਈਟ ਹੋ ਜਾਣਾ।
ਆਹ ਦੇਖੋ ਕਿਹੜਾ ਆ। ਉਹ ਵਾਓ, ਆਹ ਚੀਜ਼ ਵਧੀਆ ਵੀ ਆ।
ਹਾਂ, ਇਹ ਆਇਆ ਹੁਣ ਮਸਾਲਾ।
ਕਾਲਾ ਨੂਣ ਤੇ
ਫੱਕੀਆਂ ਬਣਾਈਆਂ, ਫੱਕੀਆਂ।
ਹੂੰ ਆਹ ਦੇਖੋ ਹੁਣ ਤੀਜਾ ਮਸਾਲਾ ਕਿਹੜਾ ਆ? ਕਾਲੀ ਮਿਰਚ।
ਉਹ ਕਾਲਾ ਨੂਣ ਹੈ, ਉਹ
ਕਾਲੀ ਮਿਰਚ, ਕਾਲੀ
ਕਾਲੀ ਮਿਰਚ,
ਦੂਜਾ ਕਾਲੀ ਮਿਰਚ।
ਮਿਰਚ।
ਇਹ ਕਾਲੀ ਮਿਰਚ ਆ ਵੀ।
ਆਉਣ ਆਇਆ ਸਵਾਦ ਤੇ।
ਇਹ ਵੀ ਸੁੱਟੋ ਥੋੜੀ ਜਿਹੀ। ਲਓ ਜੀ।
ਵਾਹ ਜੀ ਵਾਹ, ਚੀਜ਼ ਨਹੀਂ ਬਣਨੀ ਬਾਬੇ ਉਹ ਦੁਬਾਰਾ।
ਹੂੰ
ਇਹ ਨਹੀਂ ਬਣਦੀ ਹੁਣ।
ਔਖਾ ਹੀ ਕੰਮ ਬਣਨਾ ਇਹ। ਮਟੀਰੀਅਲ ਤੁਸੀਂ ਇੰਨਾ ਪਾਤਾ ਮਹਾਰਾਜ।
ਲੂਣ, ਲੂਣ ਹੈਗਾ ਆ ਇਹ ਚ?
ਮਿਸ ਕਰ ਗਏ ਰਵਿੰਦਰ ਸਿੰਘ ਤੇ
ਲੂਣ ਪਾ ਦਈਏ।
ਹਾਂਜੀ, ਨਮਕ ਪੈਣਾ।
ਜਸਪਾਲ ਸਿੰਘ।
ਆਹ ਇਹ ਹੁਣ ਮਾਲ ਤਿਆਰ ਹੋ ਕੇ ਫੇਰ ਬਣੂਗੇ ਟੋਸਟਰ। ਆਹ ਹੈਗਾ ਕਾਲਾ ਲੂਣ, ਚੱਕ ਤਾਂ ਸਵਾਦ ਅਨੁਸਾਰ।
ਹੂੰ।
ਲੋ ਜੀ, ਸੌਸ ਪੈਣ ਲੱਗੀ ਆ। ਮੈਂ ਕਹਿੰਦਾ ਏਦੀ ਬ੍ਰੈਡ ਲਾ ਕੇ ਛਕੋ, ਬੁਰਕੀਆਂ ਬਣਾ ਕੇ।
ਨਹੀਂ, ਵਿੱਚ ਵਿੱਚ ਵਧੀਆ ਹੋਣੀ ਆ ਜਦੋਂ ਵਿੱਚ ਪੈ ਗਿਆ।
ਹੈ
ਬਾਬਾ ਜੀ ਫੋਨ ਆਪਣਾ।
ਆ ਲੋ, ਆ ਰੱਖੋ।
ਓਕੇ ਬਾਬਾ ਬਾਬਾ
ਆ ਪਾਣਾ ਆ ਇਹ
ਇਹ ਇਹ ਖਾਵਾਂਗੇ ਬਾਅਦ ਚ ਨਹੀਂ।
ਇਹ ਓਰੀਜਨਲ ਵਧੀਆ, ਇਹ ਕੈਚਅਪ ਵਧੀਆ, ਉਹ ਵੀ ਨਹੀਂ ਆਇਆ ਇੰਨਾ ਵਧੀਆ।
ਹੂੰ ਹੂੰ ਹੂੰ
ਸਹੀ ਕੁਛ ਹੀ ਪਾਇਆ ਸਮਾਨ।
ਲਓ ਜੀ।
ਮਲਾਈ।
ਹੁਣ ਬ੍ਰੈਡਾਂ ਦਾ ਪੈਕਟ ਖੁੱਲ ਗਿਆ,
ਹਾਂਜੀ,
ਹੁਣ ਹੱਥ ਵੀ ਖੋਲ ਦੋ।
ਲਓ ਜੀ, ਆਹ ਲਓ ਜੀ, ਆਹ ਲਓ ਜੀ, ਆਹ ਲਓ ਜੀ।
ਹੱਥਾਂ ਦੇ ਨਾਲ ਮੂੰਹ ਵੀ ਖੁੱਲੇਗਾ।
ਇਹ ਮਾਲ
ਚਲੋ ਜੀ,
ਇਹ ਇਦਾਂ ਖਾਣੇ ਕਿ ਉਹ ਗਰਮ ਕਰਕੇ ਖਾਈਏ?
ਭਰਿਆ ਗਰਮ ਕਰਕੇ।
ਲਓ, ਲਾਤਾ ਉਧਰ।
ਹਾਂਜੀ, ਨਹੀਂ ਕਰਦਾ।
ਬ੍ਰੈਡ ਰੱਖਤਾ ਟੋਸਟਰ 'ਚ।
ਨਹੀਂ ਨਹੀਂ, ਉਹ ਨਹੀਂ ਘਟਦਾ, ਉਹ ਬਹੁਤ ਆ ਮਹਾਰਾਜ,
ਹੂੰ
ਵੱਧ ਜਾਣਾ ਸਗੋਂ ਸਮਾਨ।
ਹਾਂ, ਇੱਕ ਇੱਕ ਖਾ ਹੋਣਾ।
ਨਹੀਂ, ਉਹ ਆਹੀ ਮਟੀਰੀਅਲ ਵੱਧ ਜਾਣਾ ਥੋੜਾ ਲੱਗਦਾ, ਦੋ ਦੋ ਕੁ ਚਮਚ ਮਸਾਂ ਹੀ ਲੱਗਦੇ ਆ।
ਹੂੰ
ਮੱਖਣ ਤੇ ਲਾ ਲਓ।
ਲੋ ਜੀ, ਵਾਹਿਗੁਰੂ।
ਆ ਜਾਓ, ਮੱਖਣ ਹੁਣ ਰਹਿਣ ਦੋ, ਜ਼ਿਆਦਾ ਭਰ ਗਿਆ। ਆ ਜਾਓ ਇੱਧਰ ਨੂੰ, ਆਹ ਦਿਖਾਓ।
ਲਓ ਜੀ, ਵਿੱਚ ਫਿੱਟ ਕਰਤਾ ਆਪਾਂ ਪਹਿਲਾ ਟੋਸਟਰ।
ਨਿੰਬੂ ਕੀ ਪਤਾ ਨਹੀਂ ਕਈ ਕੁਛ ਹੀ ਪਾਤੇ।
ਲਓ ਜੀ, ਪਹਿਲਾ ਆਪਣਾ ਟੋਸਟਰ ਵਿੱਚ ਲੱਗ ਚੁੱਕਾ। ਲਓ ਜੀ, ਬਣ ਕੇ ਤਿਆਰ ਹੋ ਗਿਆ ਜੀ। ਲਓ ਬਈ, ਖੁੱਲਣ ਜਾ ਰਿਹਾ ਆ ਟੋਸਟਰ। ਵਾਹ ਜੀ ਵਾਹ, ਟੋਸਟਰ ਬਣ ਕੇ ਤਿਆਰ।
ਓ
ਹੁਣ ਖੋਲ ਕੇ ਇੱਧਰ ਰੱਖਦੇ ਆ ਥਾਲੀਆਂ 'ਚ। ਆਪਣੇ ਆਪਣੇ ਮਨਪਸੰਦ ਦੇ ਟੋਸਟਰ ਬਣ ਰਹੇ ਆ। ਉਹ ਕਰਦ ਕਿੱਥੇ ਗਈ? ਕਰਦ ਫੜਾ ਉਹ ਤੋਂ। ਲਿਆਓ ਜੀ, ਲਓ ਜੀ, ਟੇਸਟ ਕਰੋ ਜੀ। ਬਾਬਾ ਜੀ, ਟੇਸਟ ਕਰੋ। ਚੱਕੋ ਤਾਂ।
ਲੋ ਲੋ,
ਨਹੀਂ ਨਹੀਂ, ਚੱਕੋ ਤੁਸੀਂ, ਚੱਕੋ ਤਾਂ ਮਾੜਾ ਜਿਹਾ ਖਾ ਕੇ ਦੇਖੋ,
ਚੱਕੋ ਚੱਕੋ ਤੁਸੀਂ।
ਆ ਲੋ।
ਖਾ ਕੇ ਦੇਖੋ ਮਾੜਾ ਜਿਹਾ, ਲਾਓ ਮੂੰਹ ਨੂੰ, ਖਾ ਕੇ ਦੇਖੋ ਤਾਂ। ਆਹਾ ਹਾ, ਆਇਆ ਮਜ਼ਾ, ਜੰਨਤ ਹੀ ਆ ਨਾ।
ਵਾਹ ਵਾਹ। ਹੂੰ,
ਆਹਾ ਹਾ, ਚਲੋ ਜੀ, ਕਰਦੇ ਹੁਣ ਖਾ ਕੇ ਦੱਸਦੇ ਆ ਤੁਹਾਨੂੰ ਕਿੱਦਾਂ ਦਾ ਸਵਾਦ ਆ।
ਵਾਹ ਜੀ ਵਾਹ।
ਮੱਖਣ ਲਾ ਕੇ ਖਾਦੇ ਜਾਂਦੇ ਆ।
ਲਾ ਦੇ।
ਆਹਾ, ਅਮੂਲ ਦਾ ਬਟਰ ਨਾਲ ਟੋਸਟਰਾਂ ਤੇ। ਆਹਾ,
ਪਿਘਲ ਗਿਆ ਸਾਰਾ ਹੀ।
ਕੀ ਕਹਿੰਦਾ ਹੁੰਦਾ ਉਹ?
ਪਿਘਲ ਗਿਆ ਸਾਰਾ ਹੀ, ਗਰਮ ਗਰਮ। ਤੀਜਾ ਤੀਜਾ, ਹਾਂ, ਆ ਗਿਆ ਹੀਰਾ, ਆ ਗਿਆ ਹੀਰਾ,
ਹੀਰਾ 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 ਆ ਗਿਆ ਹੀਰਾ।
ਆ ਗਿਆ ਹੀਰਾ,
ਡਬਲ ਮੱਖਣ ਪਹਿਲਾਂ ਵਿੱਚ ਵਿੱਚ ਵੀ ਆ ਗਈ ਮਲਾਈ।
ਆ ਗਿਆ, ਆ ਗਿਆ ਹੀਰਾ, ਆ ਗਿਆ ਹੀਰਾ। ਲਓ ਜੀ। ਹੂੰ
ਹੂੰ ਹੋ
ਹੂੰ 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 ਹੂੰ
ਇੱਕ ਰਹਿ ਗਿਆ ਹੀਰੇ ਸੈਕਸ਼ਨ ਛਾਤੀ ਵਾਲਾ,
ਹੂੰ
ਹੱਥ ਮਾਰ ਕੇ।
ਆ ਗਿਆ ਹੀਰਾ। ਲਓ ਜੀ, ਕੈਚਅਪ ਚ ਲਾ ਕੇ। ਹੂੰ ਹੂੰ ਹੋਰ ਮਹਾਰਾਜ, ਆਇਆ ਮਜ਼ਾ?
ਤੇ
ਵਾਧੂ ਵਾਧੂ, ਬਹੁਤ ਮਜ਼ਾ ਆਇਆ।
ਹੈਂ, ਹਾਂ ਹਾਂ,
ਕੌਫੀ ਬਣਦੀ ਪਈ ਆ, ਬਾਕੀ
ਹੁਣ ਮੱਖਣ ਉੱਤੇ
ਹੁਣ
ਐਦਾਂ ਹੀ ਆ ਹੁਣ।
ਲਾਇਓ।
ਹੂੰ ਚੱਕੋ ਬਾਬਾ ਜੀ, ਕੌਫੀ ਬਣ ਕੇ ਤਿਆਰ ਹੋ ਗਈ ਆ।
ਦੂਜੀ ਤੇ ਥੋੜੀ ਰਹਿਣਾ।
ਲਓ।
ਉਹ ਨਾ ਤਾਂ ਭਾਂਡੇ ਭੁੰਡੇ ਮਜਵਾਈ ਆ, ਸਾਰਾ ਕੁਝ ਕਿਹਾ ਖਾ ਲਾ।
ਹਾਂ ਹਾਂ,
ਮੈਂ ਭਾਜੀ ਅੱਧਾ ਹੀ ਲਊਂਗਾ ਹੁਣ।
ਕੋਈ ਨਹੀਂ ਕੋਈ ਨਹੀਂ। ਕੌਫੀ ਬਣ ਕੇ ਤਿਆਰ ਆ, ਆਖਰੀ ਪੂਰ ਆ ਬਰੈਡ ਟੋਸਟਰ ਦਾ। ਤੇ ਛਕ ਕੇ ਤੇ ਚੱਲਦੇ ਆ ਘਰਾਂ ਨੂੰ। ਵਾਹਿਗੁਰੂ ਜੀ।
ਲੋ ਜੀ, ਆਨੰਦ।